ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਮੇਰੀ YouTube family? ਅੱਜ ਆਪਾਂ ਬਣਾਵਾਂਗੇ ਮਿਰਚਾਂ ਦਾ ਅਚਾਰ ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਇੱਧਰ ਮੈਂ ਅੱਧਾ ਕਿਲੋ ਮਿਰਚਾਂ ਲੈ ਲਈਆਂ ਹਰੀਆਂ। ਇਸ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਾਂਗੇ। ਧੋ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਲੈਣਾ। ਇਸ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਰਹਿਣਾ ਚਾਹੀਦਾ। ਕੈਂਚੀ ਦੇ ਨਾਲ ਮੈਂ ਇਸ ਨੂੰ ਚੰਗੀ ਤਰ੍ਹਾਂ ਕੱਟ ਲੂੰਗੀ, ਡੰਡੀ ਉਤਾਰ ਦੇਣੀ ਆਪਾਂ ਇਸ ਦੀ। ਕੈਂਚੀ ਦੇ ਨਾਲ ਆਪਾਂ ਦੋ ਦੋ ਪੀਸ ਇਹਨਾਂ ਦੇ ਕਰ ਦੇਣੇ ਆ, ਤਾਂ ਜੋ ਇਹਨਾਂ ਦੇ ਵਿੱਚ ਮਸਾਲਾ ਅੱਛੀ ਤਰ੍ਹਾਂ ਦੇ ਮਿਕਸ ਹੋ ਜਾਏ। ਇੱਧਰ ਦੇਖੋ, ਮੈਂ ਇਹਨਾਂ ਦੇ ਦੋ ਦੋ ਪੀਸ ਕਰ ਲਏ ਆ। ਇੱਧਰ ਆਪਾਂ ਇੱਕ ਲੈਣਾ ਪੈਨ। ਪੈਨ ਦੇ ਵਿੱਚ ਆਪਾਂ ਪਾਣਾ 2 ਚਮਚ ਸੌਂਫ ਦੇ ਮਸਾਲਾ ਬਣਾਉਣ ਦੇ ਲਈ, 1 ਚਮਚ ਜੀਰਾ, 1 ਚਮਚ ਮੇਥੀ ਦਾਣਾ, 1 ਚਮਚ ਰਾਈ, ਜਿਸ ਨੂੰ ਆਪਾਂ ਸਰੋਂ ਵੀ ਕਹਿ ਦਿੰਨੇ ਆ, ਅਸੀਂ ਰਾਈ ਕਹਿੰਦੇ ਆ ਜੀ। ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਇਸ ਤੋਂ ਬਾਅਦ, ਭੁੰਨਣ ਤੋਂ ਬਾਅਦ ਆਪਾਂ ਇਸ ਨੂੰ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਪੀਸ ਲਾਂਗੇ। ਇਸ ਨੂੰ ਦਰਦਰਾ ਜਿਹਾ ਪੀਸਣਾ, ਚੰਗੀ ਤਰ੍ਹਾਂ ਜ਼ਿਆਦਾ ਬਰੀਕ ਵੀ ਨਹੀਂ ਕਰਨਾ, ਤਾਂ ਜੋ ਮਸਾਲੇ ਦੇ ਨਾਲ ਚੰਗੀ ਤਰ੍ਹਾਂ ਮਿਕਸ ਹੋ ਜਾਏ। ਇੱਧਰ ਆਪਾਂ ਪੈਨ ਦੇ ਵਿੱਚ ਲਾਂਗੇ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਹੈ। ਗਰਮ ਕਰਨ ਤੋਂ ਬਾਅਦ ਇਸ ਨੂੰ ਆਪਾਂ ਚੰਗੀ ਤਰ੍ਹਾਂ ਠੰਡਾ ਕਰਕੇ ਮਿਰਚਾਂ ਦੇ ਵਿੱਚ ਮਿਕਸ ਕਰਾਂਗੇ। ਮਿਰਚਾਂ ਦੇ ਵਿੱਚ ਆਪਾਂ ਮਸਾਲੇ ਐਡ ਕਰ ਲੈਣੇ ਆ। ਹਲਦੀ ਪਾਈ ਹੈ ਜੀ ਮੈਂ ਅੱਧਾ ਚਮਚ, ਕਲੌਂਜੀ ਪਾਈ ਹੈ ਅੱਧਾ ਚਮਚ। ਨਮਕ ਤੁਸੀਂ ਸਵਾਦ ਦੇ ਅਨੁਸਾਰ ਪਾ ਲੈਣਾ ਹੈ, ਮੈਂ ਥੋੜਾ ਜ਼ਿਆਦਾ ਹੀ ਪਾਇਆ। ਦੇਗੀ ਮਿਰਚ ਪਾਵਾਂਗੇ। ਜੋ ਆਪਾਂ ਮਸਾਲਾ ਪੀਸਿਆ ਸੀ ਉਹ ਐਡ ਕਰ ਦਾਂਗੇ। ਇੱਥੇ ਮੈਂ ਥੋੜਾ ਜਿਹਾ ਸਿਰਕਾ ਪਾਇਆ ਇਸ ਦੇ ਵਿੱਚ। ਠੰਡਾ ਕੀਤਾ ਹੋਇਆ ਤੇਲ ਇਸ ਦੇ ਵਿੱਚ ਕਰ ਦਾਂਗੇ ਐਡ। ਆਪਣਾ ਹੋ ਗਿਆ ਮਸਾਲਾ ਤਿਆਰ ਚੰਗੀ ਤਰ੍ਹਾਂ। ਦੇਖੋ ਕਿੰਨਾ ਵਧੀਆ ਮਿਰਚ ਦਾ ਅਚਾਰ ਤਿਆਰ ਹੋਇਆ ਹੈ। ਬਹੁਤ ਹੀ ਸਵਾਦਿਸ਼ਟ ਲੱਗਦਾ ਹੈ, ਕੱਚਾ ਕੱਚਾ ਬਹੁਤ ਸਵਾਦ ਲੱਗਦਾ ਹੈ। ਇਸ ਨੂੰ ਪਾਵਾਂਗੇ ਹੁਣ ਆਪਾਂ ਜਾਰ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਜਾਰ ਨੂੰ ਚੰਗੀ ਤਰ੍ਹਾਂ ਸਟੈਰਲਾਈਜ਼। ਸਟੈਰਲਾਈਜ਼ ਕਿੱਦਾਂ ਕਰਾਂਗੇ, ਉਹ ਦੇਖਦੇ ਹਾਂ ਆਪਾਂ। ਲਾਂਗੇ ਆਪਾਂ ਇੱਕ ਕੋਲਾ, ਇਸ ਨੂੰ ਚੰਗੀ ਤਰ੍ਹਾਂ ਕਰ ਦਾਂਗੇ ਗਰਮ। ਮੈਂ ਗੈਸ ਦੇ ਉੱਪਰ ਹੀ ਗਰਮ ਕਰ ਰਹੀ ਹਾਂ, ਤੁਸੀਂ ਚੁੱਲ੍ਹੇ ਉੱਪਰ ਵੀ ਕਰ ਸਕਦੇ ਹੋ। ਇਸ ਦੇ ਉੱਪਰ ਪਾਵਾਂਗੇ ਆਪਾਂ ਅੱਧਾ ਚਮਚ ਹੀਂਗ। ਹੀਂਗ ਦਾ ਧੂੰਆਂ ਨਿਕਲਣ ਲੱਗ ਜਾਏਗਾ। ਮੱਗ ਨੂੰ ਆਪਾਂ ਇਸ ਦੇ ਉੱਪਰ ਰੱਖ ਦੇਣਾ ਹੈ। ਹੀਂਗ ਦਾ ਸਾਰਾ ਸਵਾਦ ਇਸ ਦੇ ਵਿੱਚ ਆ ਜਾਏਗਾ, ਸਟੈਰਲਾਈਜ਼ ਹੋ ਜਾਏਗਾ ਆਪਣਾ ਚੰਗੀ ਤਰ੍ਹਾਂ ਡੱਬਾ। ਅਚਾਰ ਨੂੰ ਕਰਾਂਗੇ ਆਪਾਂ ਇਸ ਦੇ ਵਿੱਚ ਐਡ। ਇਹ ਹੋ ਗਿਆ ਆਪਣਾ ਮਿਰਚਾਂ ਦਾ ਅਚਾਰ।